ਹਾਂਜੀ ਜੀ, ਇਹ ਜੀ ਸਾਡੇ ਸੁਲਤਾਨਵਿੰਡ ਦੀ ਆਨ ਬਾਨ ਸ਼ਾਨ ਆਸ਼ੂ ਉਸਤਾਦ ਜੀ ਹੋਣੀ, ਠੀਕ ਹੈ ਜੀ। ਨਾਲ ਸਾਡੇ ਬਲਵਿੰਦਰ ਮੁਲਾਜ਼ਮ ਉਸਤਾਦ ਜੀ ਹੋਣੀ ਆ, ਨਾਲ ਆਪਣੇ ਸੋਨੂ ਵੀਰ ਜੀ ਹੋਣੀ ਆ, ਖਲੀਫਾ ਸਾਹਿਬ ਆ, ਖਲੀਫਾ ਸਾਹਿਬ ਆ, ਤੇ ਨਾਲ ਜੀ ਉਸਤਾਦ ਜੀ ਹੋਣੀ ਆ ਸਾਡੇ ਰੋਕੀ ਉਸਤਾਦ ਜੀ ਹੋਣੀ ਚੁੰਨੀਆਂ ਵਾਲੇ, ਠੀਕ ਆ। ਤੇ ਅੱਜ ਹੋ ਸਕਦਾ ਇੱਥੇ ਸ਼ੌਂਕ ਤੈਅ ਹੋਵੇ, ਹੋਣ ਲੱਗੇ ਆ ਜੀ, ਅਸਾਰ ਹੈਗੇ ਆ ਵੀ ਸ਼ੌਂਕ ਤੈਅ ਹੋਣਗੇ ਤੇ ਕਿਹਦੇ ਕਿਹਦੇ ਹੁੰਦੇ ਆ ਉਹ ਆਪਾਂ ਜ਼ਰੂਰ ਸਾਰੀ ਕਵਰੇਜ ਕਰਾਂਗੇ, ਠੀਕ ਆ ਆਸ਼ੂ ਉਸਤਾਦ ਜੀ। ਤੇ ਸੱਚ ਇੱਕ ਹੋਰ ਗੱਲ ਆ ਵੀ ਜਿਨ੍ਹਾਂ ਨੇ ਭਾਈ ਆਪਣੀ ਕੋਈ ਪਰਿੰਦਿਆਂ ਵਾਸਤੇ ਮੈਡੀਸਿਨ ਮੂਡੀਸਿਨ ਕਿਸੇ ਨੂੰ ਚਾਹੀਦੀ ਹੋਵੇ ਤੇ ਤੁਸੀਂ ਆਸ਼ੂ ਉਸਤਾਦ ਜੀ ਨਾਲ ਰਾਬਤਾ ਕਰ ਸਕਦੇ ਜੋ, ਤੇ ਵਧੀਆ ਰਿਜ਼ਲਟਡ ਮੈਡੀਸਿਨ ਹੈਗੀ ਆ, ਠੀਕ ਹੈ ਜੀ। ਲੋ ਜੀ, ਪਾਰਟੀ ਮੱਦੀ ਉਸਤਾਦ ਜੀ ਚਾਹ ਵਾਲੇ ਸ਼ੀਤਲਾ ਮੰਦਰ ਵਾਲੇ, ਇਹਨਾਂ ਦਾ ਜੋੜ ਹੋਇਆ ਵਾ ਪੰਦਰਾਂ ਸੌ ਰੁਪਿਆ ਘੰਟੇ ਵਾਲੀ ਤੇ ਪੰਦਰਾਂ ਸੌ ਰੁਪਿਆ ਲਾਸਟ, ਠੀਕ ਹੈ ਜੀ। ਜੋੜ ਆ ਆਪਣਾ ਸੁਮਿਤ ਵੀਰ ਜੀ ਨਾਲ ਦਾ ਹੋਇਆ ਵਾ ਤੇ ਆਪਣੇ ਸੰਨੀ ਵੀਰ ਜੀ ਕੈਂਟ ਇਹਨਾਂ ਦੀ ਛੱਤ ਤੋਂ, ਠੀਕ ਹੈ ਜੀ। ਤੇ ਨਾਲ ਆਪਣੇ ਉਸਤਾਦ ਜੀ ਹੁਣੀ ਤੇ ਖਲੋਤੇ ਹੀ ਹੋਏ ਆ, ਨਾਲ ਨਿੰਪੀ ਉਸਤਾਦ ਜੀ ਗਵਾਲ ਮੰਡੀ ਤੋਂ, ਠੀਕ ਹੈ ਜੀ। ਤੇ ਨਾਲ ਸੰਜੂ ਉਸਤਾਦ ਜੀ ਹੁਣੀ, ਠੀਕ ਹੈ ਜੀ, ਇਹਨਾਂ ਦੀ ਹਾਜ਼ਰੀ ਦੇ ਵਿੱਚ ਜੋੜ ਹੋਇਆ ਵਾ। ਤੇ ਸਾਡੇ ਵੱਲੋਂ ਦੋਵਾਂ ਨੂੰ ਬੈਸਟ ਆਫ ਲੱਕ ਜੀ, ਠੀਕ ਹੈ।
ਪਹਿਲਾ ਦੂਜਾ।
ਪਹਿਲਾ ਐਤਵਾਰ ਤੇ ਦੂਸਰਾ ਐਤਵਾਰ ਜੇਠ ਦਾ, ਠੀਕ ਹੈ। ਬੈਸਟ ਆਫ ਲੱਕ ਭਾਈ ਤੁਹਾਨੂੰ ਦੋਵਾਂ ਨੂੰ।
ਲਓ ਜੀ, ਜੋ
ਬਿਲਕੁਲ ਜੀ, ਇਹ ਵਿਚਾਰ ਬੜੇ ਸੋਹਣੇ ਆ।
ਕੋਈ ਕੋਈ ਨਫ਼ਰਤ ਨਹੀਂ ਰੱਖਣੀ ਇੱਕ ਦੂਜੇ ਦੇ ਮਨ 'ਚ, ਪਿਆਰ ਨਾਲ ਜੋੜ ਖੇਡੋ ਜੀ।
ਆ ਬਿਲਕੁਲ ਜੀ, ਬਿਲਕੁਲ, ਬੜੀ ਸੋਹਣੀ ਗੱਲ ਕੀਤੀ ਰਿੰਪੀ ਉਸਤਾਦ ਜੀ, ਸੰਜੂ ਉਸਤਾਦ ਜੀ ਰਾਣੀ। ਜੋੜ ਹੁਣੇ ਵੀ ਇਦਾਂ ਚਾਹੀਦੇ ਆ, ਬਹੁਤ ਵਧੀਆ ਜੀ। ਆ ਹਾਂਜੀ, ਇਹ ਜੀ ਆਪਣੇ ਕੈਰੋਂ ਉਸਤਾਦ ਜੀ ਹੁਣੀ ਆ, ਨਾਲ ਆਸ਼ੂ ਉਸਤਾਦ ਜੀ ਹੁਣੀ ਖਲੋਤੇ ਹੋਏ ਆ, ਨਾਲ ਆਪਣੇ ਖਲੀਫਾ ਸਾਹਿਬ ਸੋਨੂ ਵੀਰ ਜੀ ਹੁਣੀ ਖਲੋਤੇ ਹੋਏ ਆ, ਠੀਕ ਹੈ ਜੀ। ਇਹਨਾਂ ਦੇ ਜੋੜ ਹੋਏ ਹੋਏ ਆਪਸ ਦੇ ਵਿੱਚ। ਕਿੰਨੇ ਐਤਵਾਰ ਹੋਏ ਵੀਰ ਜੀ ਜੋੜ?
ਹਾਂਜੀ, ਚਾਰ ਆ ਉਸਤਾਦ ਜੀ ਦੱਸਣ ਉਸਤਾਦ ਜੀ ਨੂੰ।
ਚਾਰ ਐਤਵਾਰ ਆ, ਚਾਰ ਚਾਰ ਐਤਵਾਰ ਇਹ ਜੇਠ ਦੇ,
ਵਧਾਉਣੇ ਵੀ ਹੁਣ ਤਾਂ ਵਧਾ ਲੈਣ, ਕੋਈ ਗੱਲ ਨਹੀਂ ਗੀ।
ਠੀਕ ਹੈ ਜੀ। ਤੇ ਛੱਤ ਕਿਹੜੀ ਤੋਂ ਹੋਏ ਆ ਤੁਹਾਡੀ ਛੱਤ ਤੋਂ? ਤੇ ਇਹ ਤੁਹਾਡੀ ਇਹ ਨਾ ਚਾਰ ਛੱਤਾਂ ਤੋਂ ਜੋੜ ਹੋਏ ਆ, ਤੇ ਆਹ ਦੱਸ ਦਿੰਦੇ ਆ ਆਪਣੇ ਉਸਤਾਦ ਜੀ ਹੁਣੀ।
ਹਾਂਜੀ, ਉਸਤਾਦ ਜੀ ਦੱਸ ਦਿੰਦੇ, ਉਸਤਾਦ ਜੀ ਨੂੰ ਪਤਾ ਉਹਨਾਂ ਨੇ।
ਦਾ ਨਾਂ ਲੈ ਦਿਓ, ਕਿਹੜੀਆਂ ਤਿੰਨ ਛੱਤਾਂ ਵਾ?
ਆਪਣਾ ਦਿਲ ਉਸਤਾਦ ਬਲਵਿੰਦਰ ਸਿੰਘ ਮੁਲਾਇਮ ਤੇ ਸੋਨੂ ਦਾਣਾ ਮੰਡੀ।
ਦਿਲ ਉਸਤਾਦ, ਉਸਤਾਦ ਜੀ ਹੁਣੀ, ਸੋਨੂ ਵੀਰ ਖਲੀਫਾ, ਠੀਕ ਹੈ ਜੀ, ਦਾਣਾ ਮੰਡੀ ਤੋਂ ਇਹਨਾਂ ਦੇ ਜੋੜ ਹੋਏ ਆ ਜੀ, ਠੀਕ ਆ। ਤੇ ਇੱਕ ਛੱਤ ਹੋਰ ਹੈਗੀ ਆ। ਬੈਸਟ ਆਫ ਲੱਕ ਜੀ ਸਾਡੇ ਵੱਲੋਂ ਜਿਹੜੇ ਜੋੜ ਹੋਏ ਆ। ਆਸ਼ੂ
ਉਹ ਸੱਤ ਅੱਠ ਉਸਤਾਦਾਂ ਨੂੰ ਛੱਡ ਕੇ ਬਾਕੀ ਸਾਰੇ ਉਸਤਾਦ ਜਿਹੜੇ ਉਹ ਅੱਜ ਇੱਥੇ ਆਏ ਸੀ। ਔਰ ਇੱਕ ਬੜੀ ਦੇਰ ਤੋਂ ਚੱਲ ਰਿਹਾ ਸੀ ਵੀ ਬਾਜਵਾ ਗਰੁੱਪ, ਬਾਜਵਾ ਸਾਹਿਬ ਦੇ ਗਰੁੱਪ ਦੇ ਨਾਲ ਕੌਸ਼ਲ ਗਰੁੱਪ ਦੀਆਂ, ਕੈਰੋ ਸਾਹਿਬ ਦੀਆਂ ਜਿਹੜੀਆਂ ਅੱਜ ਚਾਰ ਪੰਜ ਛੱਤਾਂ ਤੋਂ ਬਾਜ਼ੀਆਂ ਹੋ ਗਈਆਂ ਔਰ ਇੰਨੇ ਮਜ਼ੇ ਦੇ ਵਿੱਚ ਬਾਜ਼ੀਆਂ ਹੋਈਆਂ ਨਾ ਜੀ ਵੀ ਗੱਲ ਹੀ ਛੱਡ ਦਿਓ ਜੀ। ਬਰਫੀ ਦੇ ਡੱਬੇ ਤੋਂ ਲੈ ਕੇ ਤੇ ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ ਆ ਵੀ ਅੱਜ ਤੋਂ ਜਿਹੜਾ ਵੀਹ ਸਾਲ ਪਹਿਲੇ ਸਵਾ ਰੁਪਏ ਦੀ ਬਾਜੀ ਲੱਗਦੀ ਸੀ, ਬਾਜੀ ਤੇ ਜ਼ਰੂਰ ਗਿਆਰਾਂ ਸੌ ਦੀ ਲੱਗੀ ਆ ਪਰ ਸਵਾ ਰੁਪਈਆ ਨਾਲ ਆ।
ਨਾਲ ਆ।
ਇਸ ਗੱਲ ਦਾ ਮਜ਼ਾ ਆਇਆ ਜੀ। ਔਰ ਦੋਨੇ ਖੜੇ ਨੇ ਕੈਰੋ ਸਾਹਿਬ ਵੀ ਔਰ ਬਾਜਵਾ ਸਾਹਿਬ ਸੀਨੀਅਰ ਵੀ, ਔਰ ਇੱਥੇ ਹੋਰ ਵੀ ਅੱਜ ਜੋੜ ਜਿਹੜੇ ਹੋਏ ਨੇ ਕਨਵਰ ਗਰੁੱਪ, ਕਨਵਰ ਦੀ ਛੱਤ ਤੋਂ, ਮਹਾਵੀਰ ਦੀ ਛੱਤ ਤੇ, ਬਟਾਲੇ ਤੋਂ ਆਪਣੇ ਅਮਰ ਦੀ ਛੱਤ ਤੇ ਵੀ ਜੋੜ ਹੋਏ ਨੇ ਜਿਹੜੇ ਆ ਤਿੰਨ ਤਿੰਨ ਬਾਜੀਆਂ ਤੇ ਤਿੰਨ ਤਿੰਨ ਹਫ਼ਤੇ ਦੀਆਂ ਅੱਗੇ ਫੇਰ ਬਾਜੀਆਂ ਲੱਗੀਆਂ।
ਸੀਨੀਅਰਸ ਖੜੇ ਆ ਜੀ, ਬਿਲਕੁਲ। ਹੂੰ ਹੂੰ ਅੱਛਾ ਜੀ,
ਔਰ ਇਸੇ ਤਰ੍ਹਾਂ ਬੋਵੀ ਸੱਪਾਂ ਵਾਲਿਆਂ ਨਾਲ ਪਹਿਲੇ ਜੋੜ ਹੋਏ ਸੀ ਜੀ, ਉਹਨਾਂ ਦੇ ਸ਼ਾਗਿਰਦਾਂ ਦੇ ਅੱਗੋਂ ਸ਼ਾਗਿਰਦਾਂ ਦੀਆਂ ਤੇ ਕੌਸ਼ਲ ਗਰੁੱਪ ਦੀਆਂ, ਉਦੋਂ ਵੀ ਥੋੜ੍ਹਾ ਜਿਹਾ ਰਫੜ ਪਿਆ ਸੀ, ਪਰ ਬੋਬੀ ਉਸਤਾਦ ਸੱਪਾਂ ਵਾਲਿਆਂ ਨੇ ਉਹ ਵੀ ਬਾਜ਼ੀਆਂ ਅੱਗੋਂ ਐਕਸੈਪਟ ਕੀਤੀਆਂ ਕਿਉਂਕਿ ਉਹਨਾਂ ਨੂੰ ਮਨਾ ਕੀਤਾ ਗਿਆ ਸੀ। ਉਸੇ ਰੌਲੇ ਤੋਂ ਲੈ ਕੇ ਕੁਝ ਜਿਹੜਾ ਗੋਗੀ ਉਸਤਾਦ ਜੀ ਨਾਲ ਹੋਇਆ ਸੀ। ਦੇਖੋ, ਆਪਾਂ ਵੱਡਿਆਂ ਦੀ ਇੱਜ਼ਤ ਕਰਨਾ ਸਿੱਖਣਾ ਚਾਹੀਦਾ। ਸਾਡੇ ਘਰਦਿਆਂ ਨੇ ਤੇ ਸਾਨੂੰ ਇਹ ਸਿਖਾਇਆ ਕਿ ਆਪਣੇ ਤੋਂ ਵੱਡਿਆਂ ਦੀ ਇੱਜ਼ਤ ਕਰੋ, ਪਰ ਜੇ ਆਪਾਂ ਉਹ ਨਹੀਂ ਕਰ ਸਕਦੇ ਤੇ ਆਪਾਂ ਉਹਨਾਂ ਨੂੰ ਮਾੜਾ ਵੀ ਨਾ ਕਹੀਏ। ਮੈਂ ਤੇ ਇਹ ਗੱਲ ਕਰਨਾ ਚਾਹੁੰਦਾ, ਅੱਜ ਜਿਹੜਾ ਇੱਥੇ ਅੰਮ੍ਰਿਤਸਰ ਦਾ ਇੱਕ ਸਿਟੀ ਦਾ ਇਤਿਹਾਸ ਰਚਿਆ ਗਿਆ, ਬਾਜਵਾ ਸਾਹਿਬ, ਛੰਨੂ ਉਸਤਾਦ ਜੀ, ਪਿੰਕਾ ਉਸਤਾਦ ਜੀ, ਆਪਣੇ ਉਸਤਾਦ ਹੋਣਾ ਨੂੰ, ਭਾਜੀ ਰਾਜੂ ਭਾਜੀ ਆਇਓ ਜਰਾ।
ਰਾਜੂ ਭਾਜੀ, ਰਾਜੂ ਉਸਤਾਦ ਜੀ ਹੁਣੀ ਵੀ ਆ ਨਾਲ।
ਐਤਵਾਰ ਜਿਹੜੀ ਉਹਨਾਂ ਦੀ ਦੂਜੀ ਪਾਰਟੀ ਦੀ ਮੀਟਿੰਗ ਹੋਈ ਸੀ, ਉਹਨਾਂ ਨੇ ਕਿਹਾ ਸੀ ਵੀ ਰਾਜੂ ਉਸਤਾਦ ਹੋਣਾ ਦੀ ਸਾਰੀ ਪਾਰਟੀ ਆਈ ਆ, ਇਹਨਾਂ ਦਾ ਥੋੜ੍ਹਾ ਰੁਝੇਵਾਂ ਸੀ। ਜਦ ਕਿ ਸਾਡੀ ਜਿੰਨਾ ਵੀ ਪਾਰਟੀ ਦਾ ਕਾਰੋਬਾਰ ਆ, ਸਾਡਾ ਜਿੰਨਾ ਵੀ ਕਾਰੋਬਾਰ ਆ, ਉਹ ਸਾਰਾ ਰਾਜੂ ਭਾਈ ਦੇ ਉੱਤੇ ਆ ਜੀ। ਇਹਨਾਂ ਇਹਨਾਂ ਦੇ ਕਰਕੇ ਮੈਨੂੰ ਤੇ ਪਹਿਲੇ ਮੈਂ ਨਾਂ ਨਹੀਂ ਸੀ ਜਾਣਦਾ, ਪਰ ਹੁਣ ਦੇਖੋ ਸਾਡੇ ਨਾਲ ਇਹ ਖੜੇ ਨੇ ਮੋਢੇ ਨਾਲ ਮੋਢਾ ਲਾ ਕੇ। ਇਹਨਾਂ ਦਾ ਨਾਂ ਪਤਾ ਨਹੀਂ ਉਹਨਾਂ ਨੇ ਕਿਉਂ ਲਿਆ, ਪਰ ਇਹ ਸਾਡੇ ਨਾਲ ਹਰ ਵੇਲੇ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਔਰ ਜਿੰਨੇ ਵੀ ਅੱਜ ਜਿਹੜੀ ਆਰਗੇਨਾਈਜੇਸ਼ਨ ਨੇ ਜਿੰਨੀ ਵੀ ਇਹਨਾਂ ਨੇ ਕੀਤੀ, ਉਹ ਸਾਰੀ ਇਹਨਾਂ ਵੱਲੋਂ ਹੀ ਹੋਈ ਆ। ਸ਼ੁਕਰੀਆ ਜੀ ਰਾਜੂ ਭਾਜੀ ਤੁਹਾਡਾ ਬਹੁਤ ਬਹੁਤ ਜੀ।
ਬਹੁਤ ਬਹੁਤ ਧੰਨਵਾਦ।
ਔਰ ਬੜੇ ਬੜੇ ਵਧੀਆ ਸ਼ੌਕ ਹੋਏ ਆ ਜੀ, ਹੋਰ ਹੋਰ ਵੀ ਅੱਗੇ ਵੀ ਗਾਂਹ ਵੀ ਸ਼ੌਕ ਹੋਣਗੇ।
ਬਹੁਤ ਵਧੀਆ ਜੀ।
ਕੋਈ ਬੈਨ ਨਹੀਂ ਜੀ, ਕਿਸੇ ਦਾ ਕੋਈ ਬੈਨ ਨਹੀਂ।
ਕੋਈ ਕਿਸੇ ਨਾਲ ਕਿਸੇ ਤਰ੍ਹਾਂ ਦਾ ਕੋਈ ਬੈਨ ਨਹੀਂ ਗਾ। ਜਿਹੜੀਆਂ ਅਸੀਂ ਬਾਜ਼ੀਆਂ ਵੀ ਲਾਈਆਂ, ਇੱਕ ਸਟੈਪ ਅਸੀਂ ਅੱਗੇ ਹੋਰ ਅੱਜ ਵਧਾਇਆ। ਲੋਕ ਬਾਜੀ ਲਾ ਕੇ ਇਹ ਕਹਿ ਦਿੰਦੇ ਭਾਵੇਂ ਤੂੰ ਜੀਤ ਭਾਵੇਂ ਮਰ, ਮੈਂ ਬਾਜੀ ਲੈਣੀ ਹੈ।
ਹੂੰ
ਪਰ ਆਪਾਂ ਇੱਕ ਆਪਸ਼ਨ ਰੱਖੀ ਹੈ ਵੀ ਜੇ ਮੌਸਮ ਖਰਾਬ ਹੁੰਦਾ, ਸਿੰਗਲ ਫੋਨ ਤੇ ਕੈਰੋ ਸਾਹਿਬ ਮੈਨੂੰ ਫੋਨ ਕਰਨ, ਮੌਸਮ ਖਰਾਬ ਹੈ, ਬਾਜੀ ਰੱਦ ਹੋਏ, ਉਹਦਾ ਕੋਈ ਲੈਣ ਦੇਣ ਨਹੀਂ ਹੋਏਗਾ।
ਕਿਆ ਬਾਤ ਹੈ, ਸਲੂਟ ਹੈ ਉਸਤਾਦ ਜੀ, ਬਹੁਤ ਵਧੀਆ।
ਬਹੁਤ ਵਧੀਆ ਉਸਤਾਦ ਜੀ।
ਤਾੜੀਆਂ ਜੀ, ਤਾੜੀਆਂ ਜੀ ਇਸ ਚੀਜ਼ ਤੇ।
ਇਹ ਇਹ ਸ਼ੌਂਕ ਨਾਲ ਪਰਿੰਦਿਆਂ ਨਾਲ।
ਸ਼ੌਂਕ ਸ਼ੌਂਕ ਤੇ ਸ਼ਾਮੀ ਅਸੀਂ ਕਹਿੰਦੇ ਚਾਹ ਪਾਣੀ ਪੀਣਾ ਤੇ ਸਵਾ ਰੁਪਈਆ ਉਸਤਾਦੀ ਦਾ।
ਔਰ ਔਰ ਮੈਂ ਇੱਕ ਹੋਰ ਗੱਲ ਕਰਨਾ ਚਾਹੁੰਦਾ ਜੀ ਨਾ ਜੀ, ਅੱਜ ਬਾਜਵਾ ਸਾਹਿਬ ਨੇ ਸ਼ੇਅਰ ਕੀਤੀ ਆ, ਚਲੋ ਸਿਆਣੇ ਨੇ, ਸਾਡੇ ਨਾਲੋਂ ਜ਼ਿਆਦਾ ਉਮਰ ਦੇ ਨੇ, ਸਾਡੇ ਨਾਲ ਵੱਧ ਇਹਨਾਂ ਨੇ ਦੁਨੀਆ ਵੇਖੀ ਆ, ਪਰ ਜੋ ਮਜ਼ਾ ਅੱਜ ਆਇਆ।
ਸੀਨੀਅਰ ਆ ਜੀ।
ਔਰ ਬਾਜਵਾ ਸਾਹਿਬ ਨੇ ਦੱਸਿਆ ਵੀ ਜਦੋਂ ਸਾਡੀ ਆਹੀ ਪਾਰਟੀ ਨੇ ਸਾਡੀ ਪਾਰਟੀ ਦਾ ਆਪਸ ਵਿੱਚ ਚੱਲ ਰਿਹਾ ਸੀ, ਤੇ ਬਾਜਵਾ ਸਾਹਿਬ ਨੂੰ ਵੀ ਕਿਸੇ ਚੰਗੇ ਮੋਹਤਬਰ ਬੰਦੇ ਨੇ ਫੋਨ ਕੀਤਾ ਵੀ ਤੁਸੀਂ ਕੌਸ਼ਲ ਗਰੁੱਪ ਨਾਲ ਬਾਜ਼ੀਆਂ ਨਾ ਲਾਓ ਜੀ।
ਹੂੰ
ਪਰ ਬਾਜਵਾ ਸਾਹਿਬ ਨੇ ਚਲੋ ਇਹ ਗੱਲ ਸਾਨੂੰ ਤੇ ਨਹੀਂ ਦੱਸੀ, ਪਰ ਅੱਜ ਸ਼ੇਅਰ ਕੀਤੀ ਆ, ਕਿਉਂਕਿ ਉਹਨਾਂ ਸਿੱਧਾ ਜਿਹੜਾ ਇਲਜ਼ਾਮ ਲਾਇਆ ਉਹ ਬਾਜਵਾ ਸਾਹਿਬ ਤੇ ਲਾਇਆ ਵੀ ਬਾਜਵਾ ਸਾਹਿਬ ਤੇ ਚੰਨੂ ਉਸਤਾਦ ਹੋਣਾ ਨੇ ਇਹ ਕੰਮ ਕੀਤਾ।
ਹੂੰ
ਇਹ ਕੰਮ ਕਿਉਂ ਨਾ ਹੋਏ ਜਦੋਂ ਅਸੀਂ ਕਿਸੇ ਦੀ ਇੱਜ਼ਤ ਨਹੀਂ ਕਰਦੇ, ਕਿਸੇ ਦਾ ਫੋਨ ਨਹੀਂ ਚੁੱਕਦੇ, ਕਿਸੇ ਦੀ ਅਸੀਂ ਹਾਲ ਚਾਲ ਨਹੀਂ ਪੁੱਛਦੇ, ਹੈ ਨਾ?
ਹੂੰ
ਤੇ ਕਿਸੇ ਨੂੰ ਇੱਕ ਮੋਹਰਾ ਬਣਾਇਆ ਬੰਦਾ, ਅਸੀਂ ਉਹਨੂੰ ਕਹੀ ਜਾਂਦੇ ਹਾਂ ਵੀ ਤੂੰ ਜੋ ਕਰ ਦੇਂਗਾ, ਫਲਾਣੇ ਦਾ ਕੱਟਤਾ, ਸ਼ੀਲਡ 'ਚ ਪਾਤਾ, ਫਲਾਣਾ ਕਰ ਲਾ। ਦੇਖੋ ਇਹ ਅਸੂਲਨ ਗੱਲ ਆ, ਜਿਹਦਾ ਬਾਜੀ 'ਚ ਕੱਟਿਆ ਗਿਆ ਉਹਦਾ ਸ਼ੀਲਡ 'ਚ ਕਿੱਦਾਂ ਆ ਜਾਊਗਾ? ਪਰ ਇੱਥੇ ਇਹ ਕੰਮ ਚੱਲਦੇ ਰਹੇ ਨੇ, ਸਾਰੇ ਦੁਖੀ ਹੋ ਕੇ ਇੱਥੇ ਆਏ ਨੇ। ਪਰ ਇਹੋ ਹੀ ਇਹਨਾਂ ਨਾਲ ਇਹ ਕੰਮ ਨਾ ਆਇਆ ਹੁੰਦਾ ਤੇ ਅੱਜ ਖੜੇ ਹੁੰਦੇ, ਉਹਨਾਂ ਦੇ ਨਾਲ ਖੜੇ ਹੁੰਦੇ, ਅੰਮ੍ਰਿਤਸਰ ਇੱਕ ਗਰੁੱਪ ਹੁੰਦਾ, ਦੋ ਦੋ ਚੇਅਰਮੈਨਾਂ ਦੀ ਲੋੜ ਹੀ ਨਾ ਪੈਂਦੀ। ਪਰ ਅੱਜ ਅੰਮ੍ਰਿਤਸਰ ਦੇ ਕਬੂਤਰਬਾਜੀ ਨੇ ਇਤਿਹਾਸ ਰਚਿਆ ਜੀ। ਅੱਜ ਇੱਥੇ ਜੋ ਮੈਂ ਇਕੱਠ ਦੇਖਿਆ, ਹੁਣ ਗਾਂਹ ਕੀ ਹੁੰਦਾ ਇਸ ਬਾਰੇ ਨਹੀਂ ਪਤਾ, ਪਰ ਮੈਂ ਹਰ ਬੰਦੇ ਨਾਲ ਉਸ ਨਾਲ ਖੜਾ ਜਿਹੜਾ ਇਸ ਇਕੱਠ ਦੇ ਵਿੱਚ ਆਇਆ ਜੀ। ਸ਼ੁਕਰੀਆ।
ਔਰ ਸਾਡਾ ਜੇ ਚਾਹੁੰਦਾ, ਜਿਹੜਾ ਜੁਆਇਨ ਕਰਨਾ ਚਾਹੁੰਦਾ ਉਹ ਉਹਨੂੰ welcome ਹੈਗਾ।
ਜਦੋਂ ਮਰਜ਼ੀ
ਸਾਡਾ ਕੋਈ ਵੀ ਮੈਂਬਰ ਕਿਸੇ ਤਰ੍ਹਾਂ ਦਾ ਉਹਨੂੰ ਕੋਈ ਸਵਾਲ ਨਹੀਂ ਕਰੇਗਾ, ਕਿਉਂਕਿ ਪਾਸਟ is past.
ਠੀਕ
ਅਸੀਂ ਕਹਿੰਦੇ ਪਿੱਛੇ ਜੋ ਹੋ ਗਿਆ ਖਤਮ, ਆਪਾਂ ਅੱਗੇ ਤੁਰਨਾ, ਪਿੱਛੇ ਨਹੀਂ ਵੇਖਣਾ। ਸ਼ੌਂਕ ਵਧਾਉਣਾ ਤੇ ਤੁਹਾਡੇ ਆ ਸਾਰੇ ਜਿਹੜੇ ਪਾਰਟੀਸਪੈਂਟਸ ਨੇ, ਇਹਨਾਂ ਨੇ ਵਧਾਉਣਾ, ਮੈਂ ਇਕੱਲੇ ਨੇ ਨਹੀਂ ਵਧਾਉਣਾ।
ਠੀਕ ਹੋ ਗਿਆ। ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ।
ਕਿਉਂਕਿ ਅੱਜ ਅਸੀਂ ਕੌਸ਼ਲ ਸਾਹਿਬ ਨੂੰ ਮਿਲੇ ਆ ਤੇ ਬੜੇ ਖੁਸ਼ਗਵਾਰ ਮਾਹੌਲ 'ਚ ਸਾਡੇ ਜੋੜ ਵੀ ਲਿਖਣ ਹੋਏ ਆ, ਪਿਆਰ ਮੁਹੱਬਤ ਵੀ ਆ, ਸਾਰਾ ਕੁਛ ਆ।
ਮਜ਼ਾ ਆਇਆ ਜੀ।
ਸਾਰੇ ਜਣੇ ਅਸੀਂ ਰਲ ਕੇ ਸ਼ੌਂਕ ਕਰੀਏ। Thank you.
ਠੀਕ ਹੋ ਗਿਆ।
Thank you. ਉਸਤਾਦ ਜੀ ਨੇ ਔਰ ਸਾਰੇ ਭਰਾਵਾਂ ਨੇ ਰਲ ਕੇ ਮੋਟਰਸਾਈਕਲ ਐਤਕੀ ਸ਼ੀਲਡ ਰੱਖੀ ਹੈ ਦੂਜੇ ਐਤਵਾਰ ਦੀ ਜੀ, ਤੀਜੇ ਦੂਜੇ ਐਤਵਾਰ ਦੀ ਸੱਤ ਕਬੂਤਰ ਉੱਡਣਗੇ ਜੀ। ਜਿਹਦੇ ਸ਼ੀਲਡ ਦੇ ਵਿੱਚ ਕੋਈ ਗਿਆਰਾਂ ਉੱਡਦੇ ਆ, ਬਾਰਾਂ ਉੱਡਦੇ ਆ, ਸੱਤ ਉੱਡਦੇ ਆ, ਨੌ ਉੱਡਦੇ ਆ, ਪੰਜ ਉੱਡਦੇ ਆ, ਸਾਡੇ ਵਾਲਿਆਂ ਨੂੰ ਵੱਖਰੀ ਮੋਹਰ ਲੱਗ ਜਾਏਗੀ, ਉਹਨਾਂ ਨੂੰ ਵੱਖਰੀ ਮੋਹਰ ਲੱਗ ਜਾਏਗੀ। ਕੋਈ ਰਫੜ ਵਾਲੀ ਗੱਲ ਨਹੀਂ ਆ ਵੀ ਤੁਸੀਂ ਜਿੰਨੇ ਮਰਜ਼ੀ ਉਡਾ ਸਕਦੇ ਹੋ। ਅਸੀਂ ਪਾਰਟੀ ਰਲ ਕੇ ਦੁਬਾਰਾ ਕਰਾਂਗੇ। ਇਨਾਮਾਂ ਜਿਹੜੇ ਜਿੰਨੀ ਵੀ ਐਂਟਰੀਆਂ ਇਕੱਠੀਆਂ ਉਹਦਾ ਸਾਰਾ ਇਨਾਮ ਦਿੱਤਾ ਜਾਏਗਾ।
ਸਰ ਜੀ, ਸਾਡਾ ਇੱਕ ਸਵਾਲ ਹੈਗਾ ਵਾ ਵੀ ਜਿੱਦਾਂ ਮਤਲਬ ਕਿ ਕੋਈ ਇਨਵਾਈਟ ਕਰਦਾ ਵਾ, ਠੀਕ ਆ, ਤੇ ਉੱਥੇ ਪੁੱਜਣਾ ਚਾਹੀਦਾ ਵਾ ਕਿ ਨਹੀਂ ਪੁੱਜਣਾ ਚਾਹੀਦਾ? ਇਹ ਤੁਹਾਡੇ ਤੋਂ ਜਾਤੀ ਸਵਾਲ ਆ ਮੇਰਾ ਜੀ।
ਦੇਖੋ, ਗੱਲ ਇਹ ਵਾ ਵੀ ਜੇ ਤੇ ਆਪਾਂ ਕਿਸੇ ਨੂੰ ਇਨਵਾਈਟ ਕੀਤਾ ਵਾ,
ਹਾਂਜੀ।
ਜੇ ਤੇ ਆਪਾਂ ਦੇਖੋ ਗੱਲ ਇਹ ਵਾ ਵੀ ਜਿੱਦਾਂ ਮੈਂ ਬਹੁਤੀ ਗੱਲ ਨਹੀਂ ਕਰਨਾ ਚਾਹੁੰਦਾ ਜੀ, ਛੋਟੀ ਜਿਹੀ ਇੱਕ ਗੱਲ ਕਰਨਾ ਵੀ ਲੋਹੜੀ ਤੇ ਮੈਂ ਹਰ ਸਾਲ ਫੰਕਸ਼ਨ ਕਰਦਾ ਔਰ ਵਧੀਆ ਇੰਤਜ਼ਾਮ ਕਰੀਦਾ, ਹਰ ਇੱਕ ਨੂੰ ਪਤਾ ਜਿਹੜਾ ਜਿਹੜਾ ਆਉਂਦਾ, ਜਿਹੜਾ ਜਿਹੜਾ ਉੱਥੇ ਆਇਆ। ਅਤੇ ਮੈਂ ਸਪੈਸ਼ਲ ਕਬੂਤਰਬਾਜ਼ਾਂ ਦੀ ਆਪਾਂ ਕਰਦੇ ਹਾਂ ਵੀ ਸਾਰਿਆਂ ਨੂੰ ਸੱਦ ਕੇ ਕਿ ਇੰਜੋਇਮੈਂਟ ਹੋ ਜਾਂਦਾ, ਨਾਲੇ ਮੇਰੇ ਮਨ 'ਚ ਜਿਹੜਾ ਹੁੰਦਾ ਵੀ ਇੱਕ, ਕਿਉਂਕਿ ਮੈਂ ਮੈਨੂੰ ਜਿਹੜੀ ਆਦਤ ਆ ਨਾ ਟੋਲੇ ਦੇ ਵਿੱਚ ਬਹਿ ਕੇ ਕਰਨ ਦੀ ਆ, ਕੋਈ ਪਾਰਟੀ ਕਰ ਲਓ, ਚਾਰ ਯਾਰਾਂ ਦੋਸਤਾਂ 'ਚ ਬਹਿ ਜਾਓ, ਇਸ ਗੱਲ ਦਾ ਮਜ਼ਾ ਆਉਂਦਾ, ਉਹ ਚਾਰ ਭਰਾ ਇਕੱਠੇ ਹੋਣ 'ਤੇ ਮਜ਼ਾ ਆਉਂਦਾ।
ਹਾਂ। ਹੂੰ ਹੂੰ
ਅਤੇ ਮੈਂ ਲੋਹੜੀ 'ਤੇ ਫੰਕਸ਼ਨ ਐਤਕੀ ਕੀਤਾ ਸੀ ਅਤੇ ਬੱਬੂ ਉਸਤਾਦ ਜੀ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਮੈਨੂੰ ਅੱਗੋਂ ਅੱਠ ਦਸ ਨੰਬਰ ਦਿੱਤੇ, ਮੈਂ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਫੋਨ ਕੀਤਾ। ਪਰ ਉਹਦੀ ਬਦਕਿਸਮਤੀ ਇਹ ਰਹੀ ਵੀ ਕਿਸੇ ਸ਼ਰਾਰਤੀ ਅਨਸਰ ਵੱਲੋਂ ਉਹਨਾਂ ਨੂੰ ਮਨਾ ਕੀਤਾ ਗਿਆ ਵੀ ਉਸ ਪਾਰਟੀ 'ਚ ਕੋਈ ਨਹੀਂ ਜਾਏਗਾ।
ਕੋਈ ਨਹੀਂ ਜਾਏਗਾ।
ਇੱਦਾਂ ਨਹੀਂ ਕਰਨਾ ਚਾਹੀਦਾ। ਮੈਂ ਕਿਹੜਾ ਉੱਥੇ ਕੋਈ ਇਕੱਠ ਕਰ ਰਿਹਾ ਸੀ ਜਾਂ ਮੈਂ ਬਾਜ਼ੀਆਂ ਲਵਾਉਣੀਆਂ ਸੀ ਜਾਂ ਮੈਂ ਹੈ ਨਾ, ਸਿਰਫ ਮੇਰੇ ਇੱਕ ਮਨ ਦਾ ਸ਼ੌਂਕ ਸੀ ਵੀ ਆਪਾਂ ਸਾਰੇ ਭਰਾ ਇਕੱਠੇ ਹੋਈਏ ਔਰ ਪਾਰਟੀ ਨੂੰ ਕਰੀਏ।
ਹੂੰ
ਜਿਹਨੂੰ ਇਨਵਾਈਟ ਕਰਨਾ ਚਾਹੀਦਾ ਉਹਨੂੰ ਆਉਣਾ ਚਾਹੀਦਾ।
ਜਿੱਦਾਂ ਕਿ ਜੀ ਸਾਡੀ ਵੀ ਇਹੀ ਤੁਹਾਨੂੰ ਪਤਾ ਵਾ, ਆਪਾਂ ਇਨਵਾਈਟ ਤੁਹਾਨੂੰ ਵੀ ਕੀਤਾ ਉਸਤਾਦ ਜੀ, ਸਾਡੇ ਲਈ ਸਾਰੇ ਇੱਕ ਬਰਾਬਰ ਹੈ ਜੀ ਔਨ ਮੀਡੀਆ ਪਰਸਨ, ਠੀਕ ਆ।
ਯਾਰ ਗੱਲ ਹਾਂ ਹਾਂ ਨਹੀਂ ਚਲੋ ਤੁਹਾਨੂੰ ਹਾਂਜੀ ਹਾਂਜੀ
ਤੇ ਅਸੀਂ ਸੰਜੂ ਉਸਤਾਦ ਜੀ ਨਾਲ ਵੀ ਇਨਵਾਈਟ ਕੀਤਾ, ਲਾਟੀ ਉਸਤਾਦ ਜੀ ਨਾਲ ਵੀ ਕੀਤਾ, ਸਭ ਨੂੰ ਕੀਤਾ ਜੀ ਅਸੀਂ, ਜਿਨ੍ਹਾਂ ਨਾਲ ਸਾਡਾ ਦਿਲੋਂ ਪਿਆਰ ਆ।
ਯਾਰ ਦੇਖੋ, ਤੁਸੀਂ ਮੀਡੀਆ ਪਰਸਨ ਹੋ, ਹਰ ਕਿਸੇ ਕੋਲ ਜਾਣਾ ਹੈ ਨਾ।
ਹਾਂਜੀ,
ਹੁਣ ਤੁਸੀਂ ਸਾਨੂੰ ਇਨਵਾਈਟ ਕੀਤਾ ਤੇ ਅਸੀਂ ਹੁਮ ਹੁਮਾ ਕੇ ਉੱਥੇ ਪਹੁੰਚੇ, ਭਾਵੇਂ ਮੈਂ ਦੋ ਮਿੰਟ ਲਈ ਪਹੁੰਚਿਆ, ਮੈਂ ਅੱਗੇ ਡਿਊਟੀ ਵੀ ਜਾਣਾ ਸੀ, ਪਰ ਮੈਂ ਉਥੋਂ ਤੁਹਾਡੇ ਤੁਹਾਨੂੰ ਮਿਲ ਕੇ ਤੇ ਨਹੀਂ ਨਹੀਂ ਕੋਈ ਕਮੀ ਕੋਈ ਕਮੀ ਨਹੀਂ ਜੀ, ਮਜ਼ਾ ਆਇਆ।
ਪੁੱਜੇ ਜੀ, ਬਿਲਕੁਲ ਜੀ। ਹੂੰ ਸਾਡੀ ਕੋਈ ਸੇਵਾ 'ਚ ਕਮੀ ਰਹੀ ਹੋਵੇ ਉਸਤਾਦ ਜੀ ਉੱਥੇ ਕੋਈ? ਹੂੰ
ਪਰ ਜਿਹਨੂੰ ਇਨਵਾਈਟ ਕਰਨਾ ਚਾਹੀਦਾ, ਕੋਈ ਪ੍ਰੋਬਲਮ ਹੋਏ ਤੇ ਚਲੋ ਨਾ ਆਓ, ਪਰ ਮੈਂ ਵੀ ਇਹ ਗੱਲ ਕਰਨਾ ਚਾਹੁੰਦਾ ਵੀ ਕਿਸੇ ਨੂੰ ਕਹਿ ਕਹਿ ਨਹੀਂ ਕਹਿਣਾ ਚਾਹੀਦਾ ਵੀ ਤੁਸੀਂ ਨਹੀਂ ਜਾਣਾ ਵੀ।
ਹੂੰ ਹੂੰ ਹੂੰ
ਇਹ ਜਿਹੜੀਆਂ ਗੱਲਾਂ ਅੱਜ ਇੱਥੇ ਤੱਕ ਪਹੁੰਚੀਆਂ, ਹੈ ਨਾ, ਇਹ ਚੰਗਾ ਨਹੀਂ ਲੱਗਦਾ ਜੀ।
ਠੀਕ ਹੋ ਗਿਆ ਉਸਤਾਦ ਜੀ, ਬਹੁਤ ਬਹੁਤ ਤੁਸੀਂ ਅੰਮ੍ਰਿਤਸਰ ਆਏ, welcome ਹੈ ਜੀ ਤੁਹਾਡਾ, ਧੰਨਵਾਦ ਜੀ।
ਚਲੋ ਠੀਕ ਹੈ ਜੀ।